ਪਹਿਲਾਂ ਅਰਵਿੰਦ ਕੇਜਰੀਵਾਲ ਖੁਦ RTI ਕਾਰਕੁਨ ਸੀ ਤੇ ਉਸ ਤੋਂ ਬਾਅਦ ਤੁਸੀਂ RTI ਕਾਰਕੁਨ ਹੋ, ਕੀ ਅੰਤਰ ਦੇਖਦੇ ਹੋ, ਕੀ ਬਦਲਾਅ ਆਇਆ ਇਸ ਗੱਲ?
ਦੇਖੋ, ਬਦਲਾਅ ਇੰਨਾ ਆਇਆ, RTI ਦੇ ਨਾਮ ਤੇ ਇਹਨਾਂ ਨੇ ਆਪਣੀ ਸਿਆਸਤ ਚਮਕਾਈ। ਉਸ ਤੋਂ ਬਾਅਦ ਲੋਕਾਂ ਨੂੰ ਇਮੋਸ਼ਨਲ ਕੀਤਾ, ਲੋਕਾਂ ਨੂੰ ਕਿਹਾ ਕਿ ਤੁਸੀਂ RTI ਪਾਓ, ਲੋਕਾਂ ਨੂੰ ਕਿਹਾ ਤੁਸੀਂ ਸਵਾਲ ਕਰੋ। ਤੇ ਹੁਣ ਜਦੋਂ ਲੋਕ ਸਵਾਲ ਇਹਨਾਂ ਨੂੰ ਕਰਨ ਲੱਗ ਗਏ, ਇਹਨਾਂ ਦੀ ਸਰਕਾਰ ਬਣੀ ਹੈ, ਲੋਕ ਇਹਨਾਂ ਇਹਨਾਂ ਨੂੰ RTI ਪਾਉਣ ਲੱਗ ਗਏ ਤਾਂ ਇਹਨਾਂ ਨੂੰ ਬੁਰਾ ਲੱਗਣ ਲੱਗ ਗਿਆ। ਚਾਰ ਸਾਲ ਹੋ ਗਏ ਇਹ ਚੱਜ ਨਾਲ RTI ਦਾ ਜਵਾਬ ਨਹੀਂ ਦਿੰਦੇ। ਕੋਈ ਸੂਬਾ ਇਹੋ ਜਿਹਾ ਨਹੀਂ ਹੈਗਾ ਭਾਰਤ ਦਾ ਜਿਹਦੇ ਵਿੱਚ RTI ਦਾ ਸਹੀ ਜਵਾਬ ਨਹੀਂ ਦਿੱਤਾ ਜਾਂਦਾ, ਪਰ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਜਿੱਥੇ ਹੈਗੀ ਆ, ਉੱਥੇ RTI ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਕਿੰਨਾ ਮੰਦਭਾਗਾ ਹੈ। ਹੁਣ ਤਾਂ ਹੋਰ ਵੀ ਗੱਲ ਉਦੋਂ ਥੱਲੇ ਗਿਰ ਗਈ ਕਿ ਇਹ ਸਵਾਲ ਵੀ ਪੁੱਛਣਾ ਇਹਨਾਂ ਨੂੰ ਮਾੜਾ ਲੱਗਣ ਲੱਗ ਗਿਆ। RTI ਦਾ ਜਵਾਬ ਨਹੀਂ ਦਿੱਤਾ, ਮੈਂ ਫੇਸਬੁੱਕ ਤੇ ਸਵਾਲ ਪੁੱਛ ਲਿਆ ਕਿ ਇਹ ਹੈਲੀਕਾਪਟਰ ਕੌਣ ਵਰਤ ਰਿਹਾ। ਇੰਨਾ ਸਵਾਲ ਕਿ ਅਸੀਂ ਇਹਨਾਂ ਨੂੰ ਇੰਨਾ ਟੈਕਸ ਦਾ ਪੈਸਾ ਦਿੰਨੇ ਆ, ਇਹ ਇੰਨੀ ਅਯਾਸ਼ੀ ਕਰਦੇ ਟੈਕਸ ਦੇ ਪੈਸੇ ਨਾਲ, ਤੇ ਸਾਨੂੰ ਇੰਨਾ ਪੁੱਛਣ ਦਾ ਹੱਕ ਵੀ ਨਹੀਂ। ਔਰ ਸਾਡੇ ਤੇ ਗੈਰ ਜ਼ਮਾਨਤੀ ਧਾਰਾਵਾਂ ਦੇ ਅੰਡਰ ਜਿਹੜਾ ਪਰਚਾ ਦਰਜ ਕਰ ਦਿੱਤਾ। ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਅੱਗੇ ਸਰਕਾਰਾਂ ਆ ਰਹੀਆਂ ਨੇ। ਤੁਸੀਂ ਦੇਖੋ ਕਿ ਪੱਤਰਕਾਰ ਜਿਹੜੇ ਸਾਡੇ ਹੈਗੇ ਆ, ਪੱਤਰਕਾਰ ਭਾਈ, ਉਹਨਾਂ ਦੇ ਉੱਤੇ ਸਟ੍ਰਾਈਕਾਂ ਮਾਰੀਆਂ ਜਾ ਰਹੀਆਂ ਨੇ। ਜਿਹੜਾ ਕੰਟੈਂਟ, ਜਿਹੜੀਆਂ ਫੋਟੋਆਂ, ਵੀਡੀਓਆਂ ਸਰਕਾਰੀ ਕੈਮਰਿਆਂ ਦੇ ਨਾਲ ਜਿਹੜੀਆਂ ਖਿੱਚੀਆਂ ਜਾ ਰਹੀਆਂ ਨੇ, ਉਹ ਵਰਤਣ ਤੇ ਸਟ੍ਰਾਈਕਾਂ ਮਾਰ ਕੇ ਪੇਜ ਬੰਦ ਕਰਾ ਰਹੇ ਨੇ ਕਿਉਂਕਿ ਉਹ ਇਹਨਾਂ ਦੀ ਬੋਲੀ ਨਹੀਂ ਬੋਲਦੇ।
ਮਨਿਕ ਗੋਇਲ ਮੌਜੂਦ ਨੇ। ਮਨਿਕ ਭਾਈ, ਕੀ ਕਹੋਗੇ, ਪਹਿਲਾਂ ਅਰਵਿੰਦ ਕੇਜਰੀਵਾਲ ਖੁਦ RTI ਕਾਰਕੁਨ ਸੀ ਤੇ ਉਸ ਤੋਂ ਬਾਅਦ ਤੁਸੀਂ RTI ਕਾਰਕੁਨ ਹੋ, ਤੇ ਕੀ ਅੰਤਰ ਦੇਖਦੇ ਹੋ ਵੀ ਕੀ ਬਦਲਾਅ ਆਇਆ ਇਸ ਗੱਲ ਦੇ?
ਦੇਖੋ, ਬਦਲਾਅ ਇੰਨਾ ਆਇਆ, RTI ਦੇ ਨਾਮ ਤੇ ਇਹਨਾਂ ਨੇ ਆਪਣੀ ਸਿਆਸਤ ਚਮਕਾਈ। ਉਸ ਤੋਂ ਬਾਅਦ ਲੋਕਾਂ ਨੂੰ ਇਮੋਸ਼ਨਲ ਕੀਤਾ, ਲੋਕਾਂ ਨੂੰ ਕਿਹਾ ਕਿ ਤੁਸੀਂ RTI ਪਾਓ, ਲੋਕਾਂ ਨੂੰ ਕਿਹਾ ਤੁਸੀਂ ਸਵਾਲ ਕਰੋ। ਤੇ ਹੁਣ ਜਦੋਂ ਲੋਕ ਸਵਾਲ ਇਹਨਾਂ ਨੂੰ ਕਰਨ ਲੱਗ ਗਏ, ਇਹਨਾਂ ਦੀ ਸਰਕਾਰ ਬਣੀ ਹੈ, ਲੋਕ ਇਹਨਾਂ ਇਹਨਾਂ ਨੂੰ RTI ਪਾਉਣ ਲੱਗ ਗਏ ਤਾਂ ਇਹਨਾਂ ਨੂੰ ਬੁਰਾ ਲੱਗਣ ਲੱਗ ਗਿਆ। ਚਾਰ ਸਾਲ ਹੋ ਗਏ ਇਹ ਚੱਜ ਨਾਲ RTI ਦਾ ਜਵਾਬ ਨਹੀਂ ਦਿੰਦੇ। ਕੋਈ ਸੂਬਾ ਇਹੋ ਜਿਹਾ ਨਹੀਂ ਹੈਗਾ ਭਾਰਤ ਦਾ ਜਿਹਦੇ ਵਿੱਚ RTI ਦਾ ਸਹੀ ਜਵਾਬ ਨਹੀਂ ਦਿੱਤਾ ਜਾਂਦਾ, ਪਰ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਜਿੱਥੇ ਹੈਗੀ ਆ, ਉੱਥੇ RTI ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਕਿੰਨਾ ਮੰਦਭਾਗਾ ਹੈ। ਹੁਣ ਤਾਂ ਹੋਰ ਵੀ ਗੱਲ ਉੱਤੇ ਉਦੋਂ ਥੱਲੇ ਗਿਰ ਗਈ ਕਿ ਇਹ ਸਵਾਲ ਵੀ ਪੁੱਛਣਾ ਇਹਨਾਂ ਨੂੰ ਮਾੜਾ ਲੱਗਣ ਲੱਗ ਗਿਆ। RTI ਦਾ ਜਵਾਬ ਨਹੀਂ ਦਿੱਤਾ, ਮੈਂ ਫੇਸਬੁੱਕ ਤੇ ਸਵਾਲ ਪੁੱਛ ਲਿਆ ਕਿ ਇਹ ਹੈਲੀਕਾਪਟਰ ਕੌਣ ਵਰਤ ਰਿਹਾ। ਇੰਨਾ ਸਵਾਲ ਕਿ ਅਸੀਂ ਇਹਨਾਂ ਨੂੰ ਇੰਨਾ ਟੈਕਸ ਦਾ ਪੈਸਾ ਦਿੰਨੇ ਆ, ਇਹ ਇੰਨੀ ਅਯਾਸ਼ੀ ਕਰਦੇ ਟੈਕਸ ਦੇ ਪੈਸੇ ਨਾਲ, ਤੇ ਸਾਨੂੰ ਇੰਨਾ ਪੁੱਛਣ ਦਾ ਹੱਕ ਵੀ ਨਹੀਂ। ਔਰ ਸਾਡੇ ਤੇ ਗੈਰ ਜ਼ਮਾਨਤੀ ਧਾਰਾਵਾਂ ਦੇ ਅੰਡਰ ਜਿਹੜਾ ਪਰਚਾ ਦਰਜ ਕਰ ਦਿੱਤਾ, ਕਿੰਨੀ ਮਾੜੀ ਗੱਲ ਹੈ। ਲੋਕਾਂ ਦੀ ਜ਼ਬਾਨ ਬੰਦੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਅੱਗੇ ਸਰਕਾਰਾਂ ਆ ਰਹੀਆਂ ਨੇ। ਤੁਸੀਂ ਦੇਖੋ ਕਿ ਪੱਤਰਕਾਰ ਜਿਹੜੇ ਸਾਡੇ ਹੈਗੇ ਆ, ਪੱਤਰਕਾਰ ਭਾਈ, ਉਹਨਾਂ ਦੇ ਉੱਤੇ ਸਟ੍ਰਾਈਕਾਂ ਮਾਰੀਆਂ ਜਾ ਰਹੀਆਂ ਨੇ। ਜਿਹੜਾ ਕੰਟੈਂਟ, ਜਿਹੜੀਆਂ ਫੋਟੋਆਂ, ਵੀਡੀਓਆਂ ਸਰਕਾਰੀ ਕੈਮਰਿਆਂ ਦੇ ਨਾਲ ਜਿਹੜੀਆਂ ਖਿੱਚੀਆਂ ਜਾ ਰਹੀਆਂ ਨੇ, ਉਹ ਵਰਤਣ ਤੇ ਸਟ੍ਰਾਈਕਾਂ ਮਾਰ ਕੇ ਪੇਜ ਬੰਦ ਕਰਾ ਰਹੇ ਨੇ ਕਿਉਂਕਿ ਉਹ ਇਹਨਾਂ ਦੀ ਬੋਲੀ ਨਹੀਂ ਬੋਲਦੇ। ਇਹਨਾਂ ਦੇ ਜਿਹੜੇ ਆਪਦੇ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਰਾਘਵ ਚੱਢਾ, ਉਹਨਾਂ ਨੇ ਰਾਜ ਸਭਾ 'ਚ ਕਿਹਾ ਸੀਗਾ ਕਿ ਜਿਹੜੀਆਂ ਸਟ੍ਰਾਈਕਾਂ ਮਾਰਨੀਆਂ ਨੇ, ਪੱਤਰਕਾਰਾਂ ਦੇ ਪੇਜ ਬੰਦ ਕਰਾਉਣੇ ਨੇ, ਇਹ ਮੰਦਭਾਗਾ, ਬੰਦ ਹੋਣਾ ਚਾਹੀਦਾ, ਕਿਉਂਕਿ ਪੱਤਰਕਾਰ ਦੀ ਸਾਰੀ ਉਮਰ ਲੱਗ ਜਾਂਦੀ ਇੱਕ ਪੇਜ ਖੜਾ ਕਰਨ ਤੇ, ਉਹਦੇ ਉੱਤੇ ਕਿੰਨਾ ਪੈਸਾ ਲੱਗ ਜਾਂਦਾ। ਔਰ ਇਹ ਸਰਕਾਰਾਂ ਜਿਹੜਾ ਸਰਕਾਰੀ ਕੰਟੈਂਟ ਵਰਤਣ ਤੇ ਸਟ੍ਰਾਈਕਾਂ ਮਾਰ ਦਿੰਦੀਆਂ ਨੇ, ਪਰ ਇਹਨਾਂ ਨੇ ਬਿਲਕੁਲ ਉਲਟ ਆਪਦੇ ਰਾਜ ਸਭਾ ਮੈਂਬਰ ਦੇ ਬਿਲਕੁਲ ਉਲਟ ਜਾ ਕੇ ਉਹੀ ਕੁਝ ਪੰਜਾਬ ਦੇ ਵਿੱਚ ਕੀਤਾ। ਮਨਿੰਦਰਜੀਤ ਸਿੱਧੂ ਦਾ ਜਿਹੜਾ ਚੈਨਲ ਜਿਹਦੇ ਉੱਤੇ ਦਸ ਲੱਖ ਸਬਸਕ੍ਰਾਈਬਰ ਸੀਗੇ, ਦਸ ਲੱਖ ਜੁੜੇ ਹੋਏ ਸੀ, ਉਹਨੇ ਪੰਜ ਛੇ ਸਾਲਾਂ ਦੀ ਮਿਹਨਤ ਦੇ ਨਾਲ ਕਿੰਨੀਆਂ ਟੀਮਾਂ ਬਣਾਈਆਂ, ਕਿੰਨੇ ਕਰੋੜਾਂ ਰੁਪਏ ਜਿਹੜੇ ਖਰਚ ਕੇ ਚੈਨਲ ਖੜਾ ਕੀਤਾ।
ਪਰ ਉਹ ਬੰਦ ਕਰਾ ਦਿੱਤਾ ਗਿਆ। ਇਹ ਜ਼ਬਾਨਬੰਦੀ ਕੀਤੀ ਜਾ ਰਹੀ ਹੈ। ਪਰ ਅੱਜ ਤੁਸੀਂ ਦੇਖੋ ਹਜ਼ਾਰਾਂ ਲੋਕ ਜਿਹੜੇ ਹੈਗੇ, ਲੋਕਾਂ ਦਾ ਹਜੂਮ ਇੱਥੇ ਖੜਾ ਖੜਾ ਹੋ ਗਿਆ ਔਰ ਦੱਸ ਦਿੱਤਾ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਗਲਤ ਕਰ ਰਹੇ ਹੋ। ਅੱਗੇ ਚੋਣ ਆਊਗੀ ਤੇ ਲੋਕ ਤੁਹਾਨੂੰ ਚੋਣ ਦੇ ਵਿੱਚ ਦੱਸਣਗੇ ਕਿ ਇਹੋ ਜਿਹਾ ਧੱਕਾ ਕਿਵੇਂ ਕਰੀਦਾ ਹੁੰਦਾ।
ਆਰਟੀਆਈ ਦੀ ਤੁਸੀਂ ਗੱਲ ਕੀਤੀ ਹੈ, ਜਿਹੜਾ ਆਪਾਂ ਸ਼ੁਰੂ ਤੋਂ ਸ਼ੁਰੂ ਜੇਕਰ ਗੱਲ ਕਰੀਏ, ਜਦੋਂ ਮੈਂ ਵੀ ਆਪਣੇ ਚੈਨਲ ਦੇ ਉੱਪਰ ਪੋਸਟ ਪਾਈ ਸੀ ਤੁਹਾਡੇ ਬਾਬਤ, ਤਾਂ ਉੱਤੇ ਕਮੈਂਟ ਆਏ ਸੀ ਭਗਤਾਂ ਦੇ ਵੱਲੋਂ, ਭਮੱਕੜਾਂ ਦੇ ਵੱਲੋਂ ਕੀਤੇ ਗਏ ਕਿ ਇਹ ਝੂਠ ਜਾਣਕਾਰੀ ਦੇ ਰਹੇ ਸੀ। ਤੁਹਾਡੇ ਕੋਲ ਅਜਿਹਾ ਕਿਹੜਾ ਜਿਵੇਂ ਆਪਾਂ ਕਹਿ ਲਈਏ ਵੀ ਰਿਕਾਰਡ ਹੈ ਜਿਸ ਦੇ ਜ਼ਰੀਏ ਤੁਸੀਂ ਜਾਣਕਾਰੀ ਸਾਂਝੀ ਕੀਤੀ ਸੀ?
ਦੇਖੋ, ਇੱਕ ਟਰੈਕਿੰਗ ਐਪ ਹੁੰਦੀ ਹੈ ਜਿਹਦਾ ਨਾਮ ਹੈ ਰਡਾਰ ਵੀਹ, ਫਲਾਈਟ ਰਡਾਰ ਚੌਵੀ।
ਜੀ ਜੀ
ਉਹਦੇ 'ਚ ਪੂਰੇ ਦੁਨੀਆ ਦੇ ਵਿੱਚ ਜਿੰਨੇ ਵੀ ਕੋਈ ਵੀ ਜਹਾਜ਼ ਉੱਡਦੇ ਆ, ਹੈਲੀਕਾਪਟਰ ਉੱਡਦੇ, jet, private plane, passenger plane, ਕੋਈ ਵੀ ਉੱਡਦਾ, ਉਹ ਤੁਹਾਨੂੰ ਨੰਬਰ ਪਾ ਕੇ ਉਹ ਪਤਾ ਲੱਗ ਜਾਂਦਾ ਕਿ ਕਿੱਥੋਂ ਇਹਨੇ ਉਡਾਨ ਭਰੀ, ਕਿੱਧਰ ਦੀ ਗਿਆ, ਕੀ ਰੂਟ ਸੀ ਤੇ ਕਿੰਨੇ ਵਜੇ ਕਿੱਥੇ ਉਤਰਿਆ।
ਜੀ
ਸੋ ਉਸੇ ਦੇ ਵਿੱਚ ਜਦੋਂ ਭਗਵੰਤ ਮਾਨ ਜੀ ਜਾਪਾਨ ਦੇ ਵਿੱਚ ਸੀਗੇ, ਮੈਂ ਜਿਹੜਾ ਸਾਡਾ ਸਰਕਾਰੀ ਹੈਲੀਕਾਪਟਰ ਉਹਦਾ ਨੰਬਰ ਪਾਇਆ, ਉਸੇ ਐਪ ਦੇ ਵਿੱਚ ਦੇਖਿਆ ਕਿ ਉਹ ਅੱਠ ਤਰੀਕ ਨੂੰ, ਅੱਠ ਦਸੰਬਰ ਨੂੰ ਉੱਡ ਰਿਹਾ ਸੀਗਾ। ਭਗਵੰਤ ਮਾਨ ਜੀ ਜਾਪਾਨ ਦੇ ਵਿੱਚ ਸੀਗੇ ਪਰ ਉਹ ਉੱਡ ਰਿਹਾ ਸੀ ਤੇ ਉਹ ਪਹਿਲਾਂ ਚੰਡੀਗੜ੍ਹ ਦੇ ਵਿੱਚ ਉੱਡਿਆ, ਫਿਰ ਅੰਮ੍ਰਿਤਸਰ ਸਾਹਿਬ ਗਿਆ, ਫਿਰ ਵਾਪਸ ਆਇਆ, ਫਿਰ ਚੰਡੀਗੜ੍ਹ ਦੇ ਵਿੱਚ ਉੱਡਿਆ। ਸੋ ਗੱਲ ਇੰਨੀ ਸੀਗੀ ਕਿ ਮੈਂ ਸਵਾਲ ਕੀਤਾ ਸੀ ਕਿ ਕੌਣ ਉਡਾ ਰਿਹਾ ਵੀ ਤੁਸੀਂ ਤਾਂ ਜਾਪਾਨ ਦੇ ਵਿੱਚੋਂ, ਔਰ ਉਹ ਡਾਟਾ ਕੋਈ ਇਦਾਂ ਨਹੀਂ ਹੈਗਾ ਕਿ ਬੋਗਸ ਹੈ, ਜਿਵੇਂ ਕਹਿ ਰਹੇ ਸੀ ਬੋਗਸ ਡਾਟਾ, ਇੰਟਰਨੈਸ਼ਨਲ ਐਪ ਹੈ। ਟਰੰਪ ਜਿਹੜੇ ਹੈਗੇ, ਐਲਨ ਮਸਕ ਜਿਹੜੇ ਹੈਗੇ, ਉਹ ਸਾਰਿਆਂ ਦੇ ਪਲੇਨਸ ਜਿਹੜੇ ਹੈਗੇ ਉੱਥੋਂ ਟਰੈਕ ਕੀਤੇ ਜਾ ਸਕਦੇ ਆ ਔਰ ਉਹ ਬਹੁਤ ਸਾਰੀਆਂ ਜਿਹੜੀਆਂ ਜਿਹੜੇ ਬਹੁਤ ਸਾਰੀਆਂ ਐਪਸ ਦੇ ਥਰੂ ਜਿਹੜੀਆਂ ਇਹ ਚੀਜ਼ਾਂ ਟਰੈਕ ਕੀਤੀਆਂ ਜਾ ਸਕਦੀਆਂ ਨੇ। ਪਰ ਇਹਨਾਂ ਨੇ ਉਹ ਜਿਹੜੀ ਜਾਣਕਾਰੀ ਜਦੋਂ ਪਬਲਿਕ ਡੋਮੇਨ ਦੇ ਵਿੱਚ ਆ ਗਈ, ਪਤਾ ਨਹੀਂ ਕੀ ਇਹਨਾਂ ਦੇ ਮਨ ਦੇ ਵਿੱਚ ਚੋਰ ਹੈ। ਇਹ ਕਹਿੰਦੇ ਜੀ ਤੁਹਾਡੇ ਤੇ ਲੋ ਪਰਚਾ, ਇਸ ਗੱਲ ਦਾ ਜੋ ਪਰਚਾ, ਔਰ ਜਿਹੜੇ ਪੱਤਰਕਾਰਾਂ ਨੇ ਉਸ ਜਿਹੜੀ ਪੋਸਟ ਦੇ ਬਾਬਤ ਮੇਰੇ ਇੰਟਰਵਿਊ ਕੀਤੇ ਸੀ ਉਹਨਾਂ ਤੇ ਵੀ ਪਰਚਾ। ਸੋ ਜ਼ਬਾਨਬੰਦੀ ਕੀਤੀ ਜਾ ਰਹੀ ਹੈ। ਜਿਹੜੀਆਂ ਇਹ ਚੋਰੀਆਂ ਠੱਗੀਆਂ ਕਰਦੇ ਨੇ, ਜਦੋਂ ਉਜਾਗਰ ਹੁੰਦੀਆਂ ਨੇ ਉਹਨਾਂ ਤੋਂ ਡਰਦੇ ਨੇ। ਇਹਨਾਂ ਨੇ ਪਹਿਲਾਂ ਵੀ ਇੱਕ ਵਾਰ ਜਿਹੜਾ ਪ੍ਰਾਈਵੇਟ ਜੈਟ ਦਾ ਜਿਹੜਾ ਟੈਂਡਰ ਉਜਾਗਰ ਕਰਨ ਤੇ ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਬਿਲਕੁਲ ਨਹੀਂ ਡਰਿਆ ਤੇ ਹੁਣ ਵੀ ਅਸੀਂ ਪਰਚੇ ਤੋਂ ਬਿਲਕੁਲ ਨਹੀਂ ਡਰੇ। ਸਾਡੀ ਇੱਕੋ ਗੱਲ ਹੈ ਕਿ ਸਵਾਲ ਅਸੀਂ ਕਰਾਂਗੇ। ਅੱਜ ਲੋਕਾਂ ਨੇ ਦੱਸਤਾ ਕਿ ਸਵਾਲ ਕਰਨਾ ਸਾਡਾ ਹੱਕ ਹੈ। ਹੁਣ ਇਹ ਮਾਲਵੇ ਦਾ ਇਕੱਠ ਸੀਗਾ, ਇਸ ਤੋਂ ਬਾਅਦ ਅਸੀਂ ਮਾਝੇ ਤੇ ਦੁਆਬੇ ਦੇ ਵਿੱਚ ਵੀ ਵੱਡੇ ਇਕੱਠ ਕਰਾਂਗੇ।
ਆਰਟੀਆਈ ਦੀ ਤੁਸੀਂ ਗੱਲ ਕੀਤੀ ਹੈ, ਹੁਣ ਤੱਕ ਕਿੰਨੀ ਆਰਟੀਆਈ ਨੇ ਪੈਂਡਿੰਗ ਪਈਆਂ ਨੇ ਜਿਨ੍ਹਾਂ ਦਾ ਜਵਾਬ ਤੁਹਾਡੇ ਕੋਲ ਨਹੀਂ ਆਇਆ ਚਾਰ ਸਾਲ?
ਬਾਈ ਜੀ, ਕੋਈ ਆਰਟੀਆਈ ਦਾ ਜਵਾਬ ਨਹੀਂ ਆਉਂਦਾ। ਹੁਣ ਤੇ ਤੁਸੀਂ ਐਂ ਲਾ ਲਓ ਵੀ ਨੱਬੇ ਪਰਸੈਂਟ ਆਰਟੀਆਈ ਪੈਂਡਿੰਗ ਪਈਆਂ ਨੇ। ਜਿੱਥੇ ਇਹ ਠੱਗੀਆਂ ਕਰਦੇ ਨੇ, ਕਰਪਸ਼ਨ ਹੁੰਦੀ ਹੈ, ਉਹ ਆਰਟੀਆਈ ਤਾਂ ਰੂਲ ਹੈਗਾ ਪਹਿਲਾਂ ਦੇਣੀ ਹੈ, ਇਹ ਦਿੰਦੇ ਨਹੀਂਗੇ। ਫਿਰ ਇਹਨਾਂ ਨੇ ਕਮਿਸ਼ਨ ਦੇ ਵਿੱਚ ਆਪਦੇ ਜਿਹੜੇ ਹੈਗੇ ਆਪਦੇ ਜਿਹੜੇ ਵਰਕਰ ਬਿਠਾਤੇ, ਆਪਦੇ ਲੀਡਰ ਬਿਠਾਤੇ, ਉਹ ਆਰਟੀਆਈ ਕਾਨੂੰਨ ਨੂੰ ਹੀ ਨਹੀਂ ਮੰਨਦੇ, ਆਰਟੀਆਈ ਕਾਨੂੰਨ ਦੇ ਅਗੇਂਸਟ ਜਿਹੜੇ ਹੈਗੇ ਫੈਸਲੇ ਸੁਣਾਈ ਜਾਂਦੇ ਆ। ਸੋ ਕੁੱਲ ਮਿਲਾ ਕੇ ਇੱਕ ਬੋਗਸ ਜੀ ਬੋਗਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਰਟੀਆਈ ਦਾ ਗਲਾ ਘੁੱਟਿਆ ਜਾ ਰਿਹਾ, ਜੋ ਕਿ ਬਹੁਤ ਮੰਦਭਾਗਾ ਹੈ। ਪਰ ਕੋਈ ਗੱਲ ਨਹੀਂ, ਲੋਕ ਇਹ ਜਿਹੜੇ ਹੈਗੇ ਸਭ ਜਾਣਦੇ ਆ। ਅੱਗੇ ਤੁਸੀਂ ਦੇਖੋ ਕਿ ਲੋਕਾਂ ਨੇ ਕਿਸ ਤਰੀਕੇ ਦੇ ਨਾਲ ਆਪ ਮੁਹਾਰੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਜਿਹੜਾ ਇਕੱਠ ਕਰਕੇ ਇਹਨਾਂ ਨੂੰ ਦੱਸਿਆ ਕਿ ਤੁਸੀਂ ਗਲਤ ਕਰ ਰਹੇ ਹੋ, ਤੇ ਅੱਗੇ ਵੀ ਜਿਹੜਾ ਹੈਗਾ ਲੋਕ ਇਹਨਾਂ ਨੂੰ ਦੱਸਣਗੇ, ਕਿਉਂਕਿ ਧੱਕਾ ਨਹੀਂ ਬਾਈ ਜੀ ਹੋਣ ਲੱਗਾ। ਸਰਕਾਰ ਨੂੰ ਸੁਧਰ ਜਾਣਾ ਚਾਹੀਦਾ। ਜੇ ਸਰਕਾਰ ਨਹੀਂ ਸੁਧਰੂਗੀ ਫਿਰ ਅੱਗੇ ਸਤਾਈ ਆਊਗਾ, ਸਤਾਈ ਦੇ ਵਿੱਚ ਲੋਕ ਇਹਨਾਂ ਨੂੰ ਲੋਕਾਂ ਨੇ ਜਿਤਾਇਆ ਤੇ ਲੋਕ ਹੀ ਹਰਾਣਗੇ।
ਅੰਤ ਦੇ ਵਿੱਚ ਭਵਿੱਖ ਦੇ ਕੀ ਪਲਾਨ ਨੇ ਹੁਣ ਇਸ ਕਮੇਟੀ ਦੇ?
ਭਵਿੱਖ ਦੇ ਪਲਾਨ ਇਹ ਹੈ ਜੀ, ਦੇਖੋ ਸਾਡਾ ਪਹਿਲਾ ਇਕੱਠ ਸੀ ਮਾਲਵੇ ਦਾ, ਬਠਿੰਡਾ ਦੇ ਵਿੱਚ ਮਾਲਵਾ ਮਾਲਵੇ ਦਾ ਇਕੱਠ ਹੋਇਆ, ਬਹੁਤ ਵੱਡਾ ਤੇ ਬਹੁਤ ਸਕਸੈਸਫੁਲ ਇਕੱਠ ਹੋਇਆ, ਉਮੀਦ ਨਾਲੋਂ ਬਹੁਤ ਕਈ ਗੁਣਾ ਵੱਧ ਇਕੱਠ ਹੋਇਆ। ਇਸ ਤੋਂ ਬਾਅਦ ਅਸੀਂ ਮਾਝੇ ਦੇ ਵਿੱਚ ਇਕੱਠ ਰੱਖਾਂਗੇ, ਹੋਪਫੁਲੀ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਕੱਠ ਰੱਖਾਂਗੇ, ਜਿਹਦੀ ਮੀਟਿੰਗ ਅਸੀਂ ਫਰਵਰੀ ਦੇ ਪਹਿਲੇ ਮਹੀਨੇ ਕਰਾਂਗੇ। ਉਸ ਤੋਂ ਬਾਅਦ ਦੁਆਬੇ ਦੇ ਵਿੱਚ ਜਿਹੜਾ ਕਿ ਮੁੱਢਲੇ ਪਲਾਨ ਹੈਗੇ ਹੈਗੇ ਕਿ ਅਸੀਂ ਜਲੰਧਰ ਦੇ ਵਿੱਚ ਇਕੱਠ ਰੱਖਾਂਗੇ, ਪਰ ਜਿਹੜੀ ਫਾਈਨਲ ਹੋਊਗਾ ਉਹ ਅਸੀਂ ਤੁਹਾਨੂੰ ਦੱਸਦੇ ਰਵਾਂਗੇ। ਪਰ ਅਸੀਂ ਤਿਆਰ ਹਾਂ ਪੂਰੇ, ਸਾਡੀਆਂ ਤਿਆਰੀਆਂ ਨੇ ਇਹ, ਜਿਵੇਂ ਅੱਜ ਤਿਆਰੀਆਂ ਕਰਕੇ ਇਕੱਠ ਕੀਤਾ, ਉਹ ਵੀ ਅੱਗੇ ਕਰਾਂਗੇ। ਸਰਕਾਰ ਨੂੰ ਵੀ ਦੇਖ ਲੈਣਾ ਚਾਹੀਦਾ ਕਿ ਅਸੀਂ ਹੁਣ ਡਰਨ ਵਾਲੇ ਹੈ ਨਹੀਂਗੇ, ਕੋਈ ਨਹੀਂ ਡਰਦਾ ਪੰਜਾਬ ਦੇ ਵਿੱਚ। ਤੁਹਾਨੂੰ ਇਸੇ ਤਰੀਕੇ ਗਰਾਊਂਡ ਤੇ ਵੀ ਮੂੰਹ ਤੋੜ ਜਵਾਬ ਦੇਵਾਂਗੇ ਤੇ ਕੋਰਟਾਂ ਦੇ ਵਿੱਚ ਵੀ ਤੁਹਾਨੂੰ ਮੂੰਹ ਤੋੜ ਜਵਾਬ ਦੇਵਾਂਗੇ।
ਬਹੁਤ ਬਹੁਤ ਧੰਨਵਾਦ। ਇਹ ਸਨ ਆਰਟੀਆਈ ਕਾਰਕੁਨ ਮਾਨਿਕ ਗੋਇਲ, ਜਿਨ੍ਹਾਂ ਦੇ ਵੱਲੋਂ ਗੱਲ ਆਖੀ ਗਈ ਹੈ ਕਿ ਭਵਿੱਖ ਦੇ ਵਿੱਚ ਬਹੁਤ ਸਾਰੇ ਜਿਹੜੇ ਫੈਸਲੇ ਨੇ, ਤਗੜੇ ਫੈਸਲੇ ਲਏ ਜਾਣਗੇ ਜ਼ੁਬਾਨਬੰਦੀ ਦੇ ਖਿਲਾਫ। ਬਹੁਤ ਬਹੁਤ ਧੰਨਵਾਦ।